ਦੇ ਵਿੱਚ ਲਿਖਿਆ ਗਿਆ ਕਿ ਕਹਿੰਦੇ ਜਦੋਂ ਚਮਕੌਰ ਦੀ ਗੜ੍ਹੀ ਦੇ ਵਿੱਚ ਵੱਡੇ ਸਾਹਿਬਜ਼ਾਦੇ ਜਿਹੜੇ ਨੇ ਉਹਨਾਂ ਦਾ ਸ਼ਹੀਦੀ ਆਉਂਦੀ ਹੈ ਤਾਂ ਜੈਕਾਰਿਆਂ ਦੇ ਨਾਲ ਪੂਰਾ ਜੰਗ ਦਾ ਮੈਦਾਨ ਗੂੰਜਦਾ ਹੈ। ਸੋ ਇਸੇ ਤਰੀਕੇ ਹੁਣ CM Maan ਨੇ ਸ਼ਾਇਦ ਇਹ ਚੀਜ਼ ਫੈਸਲਾ ਵਾਪਸ ਲੈ ਲਿਆ ਆ ਔਰ ਫੈਸਲਾ ਵਾਪਸ ਤੋਂ ਬਾਅਦ ਜਿਹੜੀ ਆ ਉਹ ਗੱਲਬਾਤ ਕਿਹਾ, ਜੋ ਟਵੀਟ ਕੀਤਾ ਉਹਨਾਂ ਨੇ, ਉਹ ਕਹਿੰਦੇ ਆ ਕਿ ਮੈਂ ਬਿਲਕੁਲ ਨਹੀਂ ਚਾਹੁੰਦਾ ਕਿ ਸ਼ਹਾਦਤਾਂ ਵਾਲੇ ਦਿਨਾਂ ਦੇ ਵਿੱਚ ਸਮੁੱਚੀ ਸੰਗਤਾਂ ਸਾਹਿਬਜ਼ਾਦਿਆਂ ਦੀਆਂ ਕੁਰਬਾਨੀਆਂ ਨੂੰ ਨਮਨ ਕਰਨ ਤੋਂ ਇਲਾਵਾ ਕਿਸੇ ਹੋਰ ਵਿਵਾਦ ਦੇ ਵਿੱਚ ਪੈਣ। ਇਸ ਲਈ ਭਾਵਨਾਵਾਂ ਦੀ ਕਦਰ ਕਰਦੇ ਹੋਏ ਪੰਜਾਬ ਸਰਕਾਰ ਦੇ ਵੱਲੋਂ 27 ਦਸੰਬਰ ਨੂੰ ਸ੍ਰੀ ਫਤਿਹਗੜ੍ਹ ਸਾਹਿਬ ਵਿਖੇ ਬਿਗਲ ਵਜਾਉਣ ਵਾਲਾ ਫੈਸਲਾ ਵਾਪਸ ਲੈ ਲਿਆ। ਸੋ ਪਰੰਪਰਾਵਾਂ ਜਿਹੜੀਆਂ ਮਰਿਆਦਾਵਾਂ ਨੇ ਜਿਹੜੀਆਂ ਸਿੱਖ ਭਾਈਚਾਰੇ ਦੀਆਂ, ਉਸ ਨੂੰ ਵੀ ਜਿਹੜਾ ਆ ਧਿਆਨ ਦੇ ਵਿੱਚ ਰੱਖਿਆ ਗਿਆ। CM Bhagwant Mann ਦਾ ਇਹ ਟਵੀਟ ਜਿਹੜਾ ਇਸ ਸਮੇਂ ਤੁਹਾਡੀ ਸਕਰੀਨ ਦੇ ਉੱਤੇ ਚੱਲ ਰਿਹਾ, ਇਹ ਹੂਬਹੂ ਉਸੇ ਟਵੀਟ ਦੀ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਜਿਹੜਾ ਉਹਨਾਂ ਨੇ ਟਵੀਟ ਕੀਤਾ ਆ। ਫਤਿਹਗੜ੍ਹ ਸਾਹਿਬ ਸ਼ਹੀਦੀ ਜੋੜ ਮੇਲਾ ਪੰਜਾਬ ਦੇ ਲਈ ਉਹਨਾਂ ਯੋਧਿਆਂ ਨੂੰ, ਉਹਨਾਂ ਸ਼ਹੀਦ ਬਾਬਿਆਂ ਨੂੰ ਯਾਦ ਕਰਨ ਦਾ ਦਿਨ ਹੈ। ਸੋ ਜੇ ਗੱਲ ਕੀਤੀ ਜਾਵੇ, ਇਹ ਇੱਕ ਤਰੀਕੇ ਦੇ ਨਾਲ ਸਰਕਾਰ ਦਾ ਜਿਹੜੀ ਪਰੰਪਰਾਵਾਂ ਆ, ਜਿਹੜੀਆਂ ਸ਼ਹੀਦੀ ਪਰੰਪਰਾਵਾਂ ਨੇ, ਉਹਨਾਂ ਨੂੰ ਮੰਨ ਕੇ ਆਪਣਾ ਫੈਸਲਾ ਵਾਪਸ ਲੈਣਾ ਮੈਨੂੰ ਲੱਗਦਾ ਇੱਕ ਬਹੁਤ ਚੰਗੀ ਗੱਲ ਹੈ, ਕਿਉਂਕਿ ਕੰਟਰੋਵਰਸੀ ਜਾਂ ਰਾਜਨੀਤੀ ਇਹਨਾਂ ਸਾਰੀਆਂ ਚੀਜ਼ਾਂ ਤੋਂ ਪਰਾਂ ਰਹਿਣੀ ਚਾਹੀਦੀ ਹੈ। ਮੈਂ ਬਿਲਕੁਲ ਨਹੀਂ ਚਾਹੁੰਦਾ ਕਿ ਉਹਨਾਂ ਨੇ ਲਿਖਿਆ ਵੀ ਹੈ, ਮੈਂ ਬਿਲਕੁਲ ਨਹੀਂ ਚਾਹੁੰਦਾ ਵੀ ਸ਼ਹੀਦੀ ਦਿਨਾਂ ਦੇ ਵਿੱਚ ਸਮੁੱਚੀਆਂ ਸੰਗਤਾਂ ਸਾਹਿਬਜ਼ਾਦਿਆਂ ਦੀਆਂ ਕੁਰਬਾਨੀਆਂ ਨੂੰ ਨਮਨ ਕਰਨ ਤੋਂ ਇਲਾਵਾ ਕਿਸੇ ਹੋਰ ਵਾਦ ਵਿਵਾਦ 'ਚ ਪੈਣ। ਫਿਲਹਾਲ ਕਿਉਂਕਿ ਇਹ ਬਹੁਤ ਵੱਡੀ ਗੱਲ ਹੈ, ਕਿਉਂਕਿ ਰਾਜਨੀਤੀ ਇਹਨਾਂ ਚੀਜ਼ਾਂ ਦੇ ਉੱਤੇ ਹੋਣੀ ਨਹੀਂ ਚਾਹੀਦੀ। ਸਾਡਾ ਮਾਣ ਮੱਤਾ ਇਤਿਹਾਸ ਹੈ, ਆਪਣੇ ਬੱਚਿਆਂ ਨੂੰ ਲੈ ਕੇ ਜਾਓ, ਉਹਨਾਂ ਯੋਧਿਆਂ, ਉਹਨਾਂ ਸ਼ਹੀਦ ਬਾਬਿਆਂ ਦੇ ਬਾਰੇ ਦੱਸੋ ਜਿਨ੍ਹਾਂ ਨੇ ਸ਼ਹੀਦੀ ਦਾ ਜਾਮ ਪੀਤਾ ਤੇ ਉਸ ਤੋਂ ਬਾਅਦ ਜਿਹੜੀ ਸਾਡੀ ਕੌਮ ਹੈ, ਜਿਹੜੀ ਸਿੱਖ ਕੌਮ ਹੈ, ਉਹਨੂੰ ਅਮਰ ਕਰਕੇ। ਫਿਲਹਾਲ ਬਹੁਤ ਸਾਰੀਆਂ ਗੱਲਾਂ ਨੇ ਇਹਦੇ ਉੱਤੇ। ਇਹ ਫੈਸਲਾ ਜਦੋਂ ਵਾਪਸ ਲਿਆ ਆ, ਬਾਕੀ ਕੀ ਸੋਚ ਰਹੇ ਨੇ? ਫਿਲਹਾਲ ਮੇਰੇ ਨਾਲ ਸ਼੍ਰੋਮਣੀ ਅਕਾਲੀ ਦਲ ਦੇ ਬੁਲਾਰੇ ਕਰਨੈਲ ਸਿੰਘ ਪੀਰ ਮੁਹੰਮਦ ਨੇ। ਸੋ ਉਹਨਾਂ ਦੇ ਨਾਲ ਉਹਨਾਂ ਤੋਂ ਪੁੱਛਦਾ ਵੀ ਕਿਵੇਂ ਲੱਗਦਾ ਹੈ ਇਹ ਫੈਸਲਾ ਸਰ ਜਿਹੜਾ ਵਾਪਸ ਲਿਆ, ਇਹਨੂੰ ਕਿਵੇਂ ਦੇਖਦੇ ਹੋ ਤੁਸੀਂ?
ਦੇਖੋ, ਸ੍ਰੀ ਅਕਾਲ ਤਖਤ ਸਾਹਿਬ ਜੀ ਦੇ ਜਥੇਦਾਰ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਜੀ ਨੇ ਬਕਾਇਦਾ ਪੰਜਾਬ ਸਰਕਾਰ ਨੂੰ ਇਹ ਕੀਤੀ ਸੀ ਹਦਾਇਤ ਕਿ ਤੁਸੀਂ ਇਹ ਫੈਸਲਾ ਵਾਪਸ ਲਵੋ। ਤੇ ਮੈਂ ਸਮਝਣਾ ਕਿ ਚੰਗੀ ਗੱਲ ਏ ਕਿ ਮੁੱਖ ਮੰਤਰੀ ਭਗਵੰਤ ਮਾਨ ਜੀ ਹੋਰਾਂ ਦਾ ਮੈਂ ਹੁਣੇ ਟਵੀਟ ਦੇਖਿਆ, ਉਹਨਾਂ ਨੇ ਫੈਸਲਾ ਵਾਪਸ ਲੈ ਲਿਆ। ਸ਼ਲਾਘਾਯੋਗ ਗੱਲ ਏ। ਉਹਨਾਂ ਨੇ ਕਿਹਾ ਕਿ ਮੈਂ ਕਿਸੇ ਵਾਦ ਵਿਵਾਦ ਵਿੱਚ ਨਹੀਂ ਪੈਣਾ ਚਾਹੁੰਦਾ ਤੇ ਚੰਗੀ ਗੱਲ ਏ, ਵਾਦ ਵਿਵਾਦ 'ਚ ਪੈਣਾ ਹੀ ਨਹੀਂ ਚਾਹੀਦਾ। ਸਾਹਿਬਜ਼ਾਦਿਆਂ ਦੀ ਸ਼ਹਾਦਤ ਜਿਹੜੀ ਉਹ ਸੂਰਬੀਰਤਾ ਨੂੰ ਜਿਹੜਾ ਪ੍ਰਗਟਾਵਾ ਕਰਦੀ ਏ ਤੇ ਇਸ ਤਰ੍ਹਾਂ ਦੀ ਕੁਰਬਾਨੀ ਵਾਲਾ ਜੋ ਇੱਕ ਜਾਹੋ ਜਲਾਲ ਹੈ, ਉਸ ਦਾ ਸਾਨੂੰ ਸਾਰਿਆਂ ਨੂੰ ਜੇ ਇੱਕ ਭਾਵਨਾ ਜਿਹੜੀ ਹੈ ਉਸ ਨੂੰ ਲੈ ਕੇ ਚੱਲਣਾ ਚਾਹੀਦਾ। ਸੋ ਇਹ ਜੋ ਆਪਣੇ ਆਪ ਦੇ ਵਿੱਚ ਭਗਵੰਤ ਮਾਨ ਜੀ ਹੋਰਾਂ ਨੇ ਫੈਸਲਾ ਲਿਆ ਹੈ, ਚੰਗੀ ਗੱਲ ਹੈ। ਤੇ ਅੱਗੇ ਤੋਂ ਵੀ ਮੈਂ ਇਹੋ ਹੀ ਅਪੀਲ ਕਰਾਂਗਾ ਪੰਜਾਬ ਸਰਕਾਰ ਨੂੰ ਕਿ ਕੋਈ ਵੀ ਧਾਰਮਿਕ ਮਸਲਿਆਂ ਦੇ ਉੱਤੇ ਕੋਈ ਫੈਸਲਾ ਲੈਣਾ ਹੋਵੇ ਤਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਸ੍ਰੀ ਅਕਾਲ ਤਖਤ ਸਾਹਿਬ ਜੀ ਦੇ ਜੋ ਆਦੇਸ਼ ਨੇ ਉਹਨਾਂ ਨੂੰ ਮੁੱਖ ਰੱਖ ਕੇ ਲਿਆ ਜਾਵੇ, ਕਿਉਂਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਮਰਯਾਦਾ ਨੂੰ ਮੁੱਖ ਰੱਖ ਕੇ ਹਰੇਕ ਪ੍ਰੋਗਰਾਮ ਉਲੀਕਦੀ ਏ, ਤਾਂ ਉਸ ਦੇ ਵਿੱਚ ਸਾਰਿਆਂ ਨੂੰ ਹੀ ਸਹਿਯੋਗ ਕਰਨਾ ਚਾਹੀਦਾ, ਚਾਹੇ ਉਹ ਪੰਜਾਬ ਸਰਕਾਰ ਹੋਵੇ, ਚਾਹੇ ਕੋਈ ਗੈਰ ਸਿਆਸੀ ਪਾਰਟੀ ਹੋਵੇ, ਸਾਰਿਆਂ ਨੂੰ ਉਹਦੇ ਵਿੱਚ ਸਹਿਯੋਗ ਕਰਨਾ ਚਾਹੀਦਾ।
ਜੀ, ਬਹੁਤ ਬਹੁਤ ਸ਼ੁਕਰੀਆ। ਔਰ ਤੁਸੀਂ ਇਸ ਫੈਸਲੇ ਤੋਂ ਮੈਨੂੰ ਲੱਗਦਾ ਖੁਸ਼ ਲੱਗਦੇ ਹੋ, ਕਿਉਂਕਿ ਮੈਨੂੰ ਲੱਗਦਾ ਵੀ ਤੁਸੀਂ ਵੀ ਰਾਜਨੀਤੀ ਕਹਿੰਦੇ ਆ ਵੀ ਕਿਸੇ ਚੀਜ਼ 'ਚ ਹੋਣੀ ਨਹੀਂ ਚਾਹੀਦੀ।
ਨਹੀਂ ਨਹੀਂ, ਬਿਲਕੁਲ ਰਾਜਨੀਤੀ ਇਹਦੇ 'ਚ ਹੋਣੀ ਨਹੀਂ ਚਾਹੀਦੀ। ਔਰ ਮੁੱਖ ਮੰਤਰੀ ਸਾਹਿਬ ਨੇ ਵੀ ਇਹੋ ਗੱਲ ਕਹੀ ਹੈ ਕਿ ਦੇਖੋ ਜੀ, ਸਾਹਿਬਜ਼ਾਦਿਆਂ ਦੀ ਸ਼ਹਾਦਤ ਦੇ ਦਿਨ ਨੇ, ਮੈਂ ਕਿਸੇ ਵਾਦ ਵਿਵਾਦ 'ਚ ਪੈਣਾ ਨਹੀਂ ਚਾਹੁੰਦਾ। ਅਸੀਂ ਵੀ ਉਹਨਾਂ ਨੂੰ ਇਹੋ ਹੀ ਗੱਲ ਕਹੀ ਹੈ ਕਿ ਵਾਦ ਵਿਵਾਦ ਹੋਣਾ ਹੀ ਨਹੀਂ ਚਾਹੀਦਾ, ਕਿਉਂਕਿ ਮਾਤਮ ਸ਼ਬਦ ਜਿਹੜਾ ਹੈ ਉਹਦੀ ਜਗ੍ਹਾ ਵੈਰਾਗਮਈ ਸ਼ਬਦ ਦੀ ਭਾਵਨਾ ਲੈ ਕੇ ਸੰਗਤਾਂ ਉੱਥੇ ਜਾਂਦੀਆਂ ਨੇ, ਤੇ ਵੈਰਾਗ ਜਿਹੜਾ ਹੈ ਉਹ ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ, ਮਾਤਾ ਗੁਜਰ ਕੌਰ ਦੀ ਸ਼ਹਾਦਤ ਨੂੰ ਪ੍ਰਣਾਮ ਕਰਦਾ ਹੋਇਆ ਜਿਹੜਾ ਇੱਕ ਵੱਖਰਾ ਹੀ ਪ੍ਰਗਟਾਵਾ ਕਰਦਾ।
ਜੀ ਕਰਨੈਲ ਜੀ, ਬਹੁਤ ਬਹੁਤ ਸ਼ੁਕਰੀਆ ਗੱਲਬਾਤ ਕਰਨ ਦੇ ਲਈ।
ਧੰਨਵਾਦ ਜੀ।
ਜੀ, ਕਿਉਂਕਿ ਮੈਂ ਗੱਲ ਕਰਦਾ ਸੀਗਾ, ਜਿਵੇਂ ਹੁਣ ਕਰਨੈਲ ਸਿੰਘ ਪੀਰ ਮੁਹੰਮਦ ਵੀ ਕਹਿ ਕੇ ਗਏ ਨੇ ਕਿ ਮਾਤਮ ਤੇ ਜਦੋਂ ਕੋਈ ਜਿਹਨੂੰ ਆਮ ਮੌਤ ਮਰਦਾ ਆ, ਜਿਹਨੂੰ ਜਿਹੜਾ ਇਸ ਦੁਨੀਆ ਨੂੰ, ਫਾਨੀ ਦੁਨੀਆ ਨੂੰ ਅਲਵਿਦਾ ਕਹਿੰਦਾ ਆ, ਉਦੋਂ ਅਸੀਂ ਮਾਤਮ ਕਹਿੰਦੇ ਆ। ਪਰ ਜਦੋਂ ਕੋਈ ਸ਼ਹੀਦ ਹੁੰਦਾ ਆ, ਕੋਈ ਸ਼ਾਇਰ ਬੜਾ ਸੋਹਣਾ ਲਿਖਦਾ, ਕਹਿੰਦਾ ਮੌਤ ਮਾਤਮ ਹੈ, ਸ਼ਹਾਦਤ ਇੱਕ ਜਸ਼ਨ ਹੈ। ਸੋ ਮੈਂ ਪਹਿਲਾਂ ਵੀ ਤੁਹਾਨੂੰ ਦੱਸਿਆ ਵੀ ਜਦੋਂ ਚਮਕੌਰ ਦੀ ਗੜ੍ਹੀ 'ਚ ਵੱਡੇ ਸਾਹਿਬਜ਼ਾਦਿਆਂ ਦੀ ਜੰਗ ਦੇ ਮੈਦਾਨ ਦੇ ਵਿੱਚ ਜੂਝਦਿਆਂ ਸ਼ਹੀਦੀ ਹੋਈ ਸੀ, ਤਾਂ ਸੰਗਤਾਂ ਨੇ ਜੈਕਾਰੇ ਲਾ ਕੇ ਉਹ ਸ਼ਹਾਦਤ ਨੂੰ ਜਿਹੜਾ ਪ੍ਰਣਾਮ ਕੀਤਾ ਸੀਗਾ। ਸੋ ਇਹ ਮਾਤਮ ਵਾਲੀ ਜਿਹੜੀ ਗੱਲ ਹੈ, ਸ਼ਾਇਦ ਮੈਨੂੰ ਨਹੀਂ ਪਤਾ ਵੀ ਕਿੱਥੋਂ ਆਈ ਆ, ਕਿਵੇਂ ਆਈ ਆ, ਪਰ ਚਲੋ ਆਪਣੀ ਗਲਤੀ ਨੂੰ ਸੁਧਾਰਦਿਆਂ ਇਹ ਕਹਿ ਲਓ ਜਾਂ ਵਾਪਸ ਲਿਆ ਫੈਸਲਾ ਚੰਗਾ ਆ, ਔਰ ਇਹ ਤਰੀਕਾ ਵੀ ਚੰਗਾ ਆ, ਕਿਉਂਕਿ ਆਪਾਂ ਜੇ ਕਹੀਏ ਵੀ ਸਾਡੇ ਬੜੇ ਸੈਂਟੀਮੈਂਟ ਜੁੜੇ ਹੋਏ ਨੇ। ਪੂਰੀਆਂ ਸਿੱਖ ਸੰਗਤਾਂ, ਗੁਰੂ ਨਾਨਕ ਨਾਮ ਲੇਵਾ ਸੰਗਤਾਂ ਸ੍ਰੀ ਫਤਿਹਗੜ੍ਹ ਸਾਹਿਬ ਦੇ ਉੱਤੇ ਨਤਮਸਤਕ ਹੁੰਦੀਆਂ ਤੇ ਉਸ ਸ਼ਹਾਦਤ ਨੂੰ ਪ੍ਰਣਾਮ ਕਰਦੀਆਂ ਜਿਹੜੀ ਇਲਾਹੀ ਸ਼ਹਾਦਤ ਹੈ। ਕੋਈ ਕਹਿੰਦਾ ਸ਼ਾਇਰ, ਮੈਂ ਜਿਵੇਂ ਦੱਸ ਰਿਹਾ ਸੀਗਾ ਵੀ ਮੌਤ ਮਾਤਮ ਹੈ, ਸ਼ਹਾਦਤ ਜਸ਼ਨ ਹੈ, ਵਸਲ ਦਾ ਰਾਹ ਹੈ, ਗੁਰੂ ਦੀ ਪੈਰਵੀ ਹੈ, ਉਹ ਉਹਨਾਂ ਲਈ ਜੋ ਪਹਿਲਾਂ ਮਰਨ ਕਬੂਲ ਕਰਕੇ ਤੁਰਦੇ ਨੇ। ਸੋ ਪਹਿਲਾਂ ਮਰਨ ਕਬੂਲ ਕਰਕੇ ਜਿਹੜੇ ਤੁਰੇ ਸੀਗੇ, ਉਹਨਾਂ ਦਾ ਨਾਮ ਦੁਨੀਆ ਦੇ ਵਿੱਚ ਹੈ। ਸ਼ਾਇਦ ਕਿਸੇ ਕੌਮ ਦੇ ਵਿੱਚ ਕਿਸੇ ਨੇ ਛੋਟੇ ਬੱਚਿਆਂ ਦੇ ਵੱਲੋਂ, ਮੈਂ ਬੱਚੇ ਕਹਿ ਰਿਹਾ, ਮਾਫ ਕਰਨਾ, ਉਹਨਾਂ ਉਸ ਜਦੋਂ, ਕਿਉਂਕਿ ਮੱਤ ਕਿੰਨੀ ਕੁ ਉਹਨਾਂ ਦੀ ਸੀ, ਉਹ ਬਾਬੇ, ਸ਼ਹੀਦ ਬਾਬੇ, ਜਿਨ੍ਹਾਂ ਦੀ ਉਮਰ ਸ਼ਾਇਦ ਖੇਡਣ ਤੋਂ ਵੀ ਆਪਾਂ ਕਹਿ ਲਈਏ ਵੀ ਥੱਲੇ ਸੀ, ਉਦੋਂ ਤੋਂ ਸੁਰਤੀ ਨਹੀਂ ਸੰਭਾਲੀ ਜਾਂਦੀ ਸੀ, ਉਹਨਾਂ ਨੇ ਐਡੇ ਵੱਡੇ ਸ਼ਹਾਦਤੀ ਜਾਮ ਨੂੰ ਪੀ ਲਿਆ। ਸੋ ਇੱਕ ਤਰੀਕੇ ਦੇ ਨਾਲ ਇਹ ਬਹੁਤ ਵੱਡਾ ਫੈਸਲਾ ਆ, ਬਹੁਤ ਚੰਗਾ ਫੈਸਲਾ ਆ ਜਿਹੜਾ CM Maan ਨੇ ਵਾਪਸ ਲਿਆ ਆ, ਔਰ ਇਹਦੇ ਨਾਲ ਸਿੱਖ ਸੰਗਤ ਵੀ ਰਾਜੀ ਆ, ਜਿਹੜੀ ਕਹਿੰਦੀ ਆ ਵੀ ਵਾਕਈ ਕਿਸੇ ਤਰੀਕੇ ਦੀ ਕੋਈ ਵੀ ਇਹਦੇ ਵਿੱਚ ਰਾਜਨੀਤੀ ਨਹੀਂ ਹੋਣੀ ਚਾਹੀਦੀ, ਕਿਉਂਕਿ ਸਾਡਾ ਜਿਹੜਾ ਇੱਕ ਤਰੀਕੇ ਦੇ ਨਾਲ ਕਹਿ ਲਈਏ ਵੀ ਜੋ ਮਨਸ਼ਾ ਹੈ ਉਹ ਕਲੀਅਰ ਹੈ, ਔਰ ਫਿਲਹਾਲ ਇਹ ਗੱਲ ਜਿਹੜੀ ਹੈ ਉਸ ਬਿਲਕੁਲ ਕਲੀਅਰ ਹੋ ਗਈ ਹੈ। ਸੋ ਮੈਂ ਕੋਸ਼ਿਸ਼ ਕਰ ਰਿਹਾ ਕਿ ਵੱਖਰੇ ਵੱਖਰੇ ਟੇਕ ਇਹਦੇ ਤੇ ਲੈ ਸਕਾਂ, ਸਿੱਖ ਸੰਗਤ ਕੀ ਸੋਚਦੀ ਹੈ। ਫਿਲਹਾਲ ਮੇਰੇ ਨਾਲ ਮੇਰੇ ਸਾਥੀ ਨਾਲ ਮੈਂ ਗੱਲ ਕਰਨ ਦੀ ਕੋਸ਼ਿਸ਼ ਕਰਦਾ ਕਿ ਉਹ ਇਸ ਬਾਰੇ ਕੀ ਸੋਚਦੇ ਆ। ਜਸਪਾਲ ਮੇਰੇ ਨਾਲ ਲਾਈਨ ਤੇ ਹੈ। ਜਸਪਾਲ ਜੀ, ਤੁਹਾਨੂੰ ਕੀ ਲੱਗਦਾ ਹੈ, ਕਿਉਂਕਿ ਇਹ ਬਹੁਤ ਵੱਡਾ ਫੈਸਲਾ ਆ, ਮਾਤਮ ਤਾਂ ਆਪਾਂ ਉਦੋਂ ਕਹਿੰਦੇ ਆ ਵੀ ਜਦੋਂ ਆਮ ਮੌਤ ਮਰਦੇ ਆ, ਜਦੋਂ ਸ਼ਹਾਦਤ ਆ, ਉਹ ਵੀ ਐਡੀ ਲਾਸਾਨੀ ਸ਼ਹਾਦਤ, ਉਹਦੇ ਲਈ ਮਾਤਮੀ ਬਿਗਲ ਨਹੀਂ।
ਬਿਲਕੁਲ, ਸਭ ਤੋਂ ਪਹਿਲਾਂ ਤਾਂ ਜਤਿੰਦਰ, ਜਿਹੜਾ ਟਵੀਟ CM Maan ਨੇ ਕੀਤਾ ਹੈਗਾ, ਮੈਨੂੰ ਲੱਗਦਾ ਕਿ ਬੜਾ ਵਧੀਆ ਤੇ ਸੂਝ-ਬੂਝ ਦੇ ਨਾਲ ਇਹ ਫੈਸਲਾ ਜਿਹੜਾ ਉਹਨਾਂ ਨੇ ਲਿਆ ਹੈ ਕਿ ਜਿਹੜਾ ਮਾਤਮੀ ਬਿਗਲ ਹੈ ਉਸ ਨੂੰ ਰੱਦ ਕਰ ਦਿੱਤਾ ਗਿਆ, ਫੈਸਲਾ ਵੀ ਵਾਪਸ ਲੈ ਲਿਆ। ਕਿਉਂਕਿ ਜਦੋਂ ਕੌਮ ਪੂਰੀ ਦੀ ਗੱਲ ਆਈ ਹੈ ਖਾਸ ਕਰਕੇ, ਕਿਉਂਕਿ ਇਸ ਨੂੰ ਵਿਰੋਧੀ ਧਿਰਾਂ ਦੇ ਵੱਲੋਂ, ਚਾਹੇ ਅਸੀਂ ਅਕਾਲੀ ਦਲ ਦੀ ਗੱਲ ਕਰਦੇ ਹਾਂ, ਚਾਹੇ ਅਸੀਂ ਸ਼੍ਰੋਮਣੀ ਕਮੇਟੀ ਦੀ ਗੱਲ ਕਰਦੇ ਹਾਂ, ਤਾਂ ਉਹਨਾਂ ਦੇ ਵੱਲੋਂ ਵੀ ਇਹੀ ਕਿਹਾ ਜਾ ਰਿਹਾ ਕਿ ਇਹ ਜਿਹੜੀ ਸਾਡੀ ਸਿੱਖ ਕੌਮ ਹੈ ਜਾਂ ਉਹਦੀ ਮਰਿਆਦਾ ਹੈ ਉਸ ਦੇ ਖਿਲਾਫ ਹੈ ਤੇ ਇਹਨੂੰ ਨਹੀਂ ਕਰਨਾ ਚਾਹੀਦਾ, ਕਿਉਂਕਿ ਜਿਹੜੇ ਗੁਰੂ ਸਾਹਿਬ ਨੇ ਜਾਂ ਗੁਰੂ ਸਾਹਿਬ ਦੇ ਪਰਿਵਾਰ ਨੇ, ਛੋਟੇ ਤੇ ਵੱਡੇ ਸਾਹਿਬਜ਼ਾਦਿਆਂ ਨੇ ਜਿਹੜੀਆਂ ਸ਼ਹੀਦੀਆਂ ਦਿੱਤੀਆਂ ਨੇ, ਉਹ ਖੁਸ਼ੀ-ਖੁਸ਼ੀ ਦਿੱਤੀਆਂ ਨੇ, ਆਪਣੀ ਕੌਮ ਦੇ ਵਾਸਤੇ ਦਿੱਤੀਆਂ ਨੇ। ਸੋ ਸਾਨੂੰ ਉਸ ਦੇ ਉੱਪਰ ਫਖਰ ਜਿਹੜਾ ਆ ਉਹ ਮਹਿਸੂਸ ਕਰਨਾ ਚਾਹੀਦਾ ਹੈ ਕਿ ਸਾਡੇ ਗੁਰੂ ਏਡਾ ਵੱਡਾ ਕੰਮ ਕਰਕੇ ਗਏ ਨੇ ਕਿ ਜਿਹਦੇ ਅਸੀਂ ਕਦੇ ਲਾਗੇ ਤੱਕ ਵੀ ਨਹੀਂ ਪਹੁੰਚ ਸਕਦੇ ਸਾਡੀ ਕੌਮ ਦੇ ਵਾਸਤੇ। ਤਾਂ ਇਸ ਨੂੰ ਲੈ ਕੇ ਉਹਨਾਂ ਕਿਹਾ ਕਿ ਜਿਹੜੇ ਮਾਤਮੀ ਬਿਗਲ ਹੈ ਨਾ, ਇਹ ਸਾਡੀ ਕੌਮ ਦੀ ਮਰਿਆਦਾ ਦੇ ਖਿਲਾਫ ਹੈ ਤੇ ਇਸ ਨੂੰ CM Maan ਨੂੰ ਦਰਕਿਨਾਰ ਕਰਨਾ ਚਾਹੀਦਾ। ਇੱਥੇ ਜਿਹੜੇ ਧਾਮੀ ਵੀ ਬੋਲੇ ਸੀਗੇ, ਧਾਮੀ ਹੁਣਾਂ ਦੀ ਵੀ ਇਹ ਸਟੇਟਮੈਂਟ ਹੈ। ਉਸ ਤੋਂ ਬਾਅਦ ਜਥੇਦਾਰ ਰਘਬੀਰ ਸਿੰਘ ਹੁਣਾਂ ਦੀ ਅਸੀਂ ਗੱਲ ਕਰਦੇ ਤਾਂ ਉਹਨਾਂ ਵੀ ਇਹੀ ਕਿਹਾ ਕਿ ਇਸ ਨੂੰ ਵੀ ਜਿਹੜਾ ਰੱਦ ਕਰ ਦੇਣਾ ਚਾਹੀਦਾ ਮਾਤਮੀ ਬਿਗਲ ਵਾਲਾ ਫੈਸਲਾ। ਤੇ ਉਸ ਤੋਂ ਬਾਅਦ ਦੇ ਵਿੱਚ ਅਸੀਂ ਗਿਆਨੀ ਹਰਪ੍ਰੀਤ ਸਿੰਘ ਹੁਣਾਂ ਦੀ ਗੱਲ ਕਰਦੇ ਹਾਂ ਤਾਂ ਉਹਨਾਂ ਵੀ ਬਿਲਕੁਲ ਕਿਹਾ ਕਿ ਇਹ ਜਿਹੜਾ ਸ਼ਹੀਦੀਆਂ ਦਿੱਤੀਆਂ ਗਈਆਂ ਨੇ, ਇਹ ਸਾਡੀ ਕੌਮ ਨੂੰ ਫਖਰ ਹੋਣਾ ਚਾਹੀਦਾ, ਇਸ ਨੂੰ ਮਨਾਉਣਾ ਚਾਹੀਦਾ ਕਿ ਆਉਣ ਵਾਲੀ ਪੀੜ੍ਹੀ ਯਾਦ ਰੱਖੇ, ਦੁਨੀਆ ਦੇ ਵਿੱਚ ਪੂਰਾ ਹੋਵੇ ਕਿ ਛੋਟੇ ਸਾਹਿਬਜ਼ਾਦਿਆਂ ਨੇ ਕਿਵੇਂ ਸ਼ਹੀਦੀਆਂ ਦਿੱਤੀਆਂ ਸੀ, ਕਿਵੇਂ ਸਾਡੇ ਗੁਰੂ ਸਾਹਿਬ ਨੇ ਸਾਡੀ ਕੌਮ ਦੇ ਲਈ ਪੂਰਾ ਪਰਿਵਾਰ ਜਿਹੜਾ ਹੈ ਉਹ ਵਾਰ ਦਿੱਤਾ ਸੀਗਾ। ਸੋ ਇਸ ਕਰਕੇ ਇਸ ਨੂੰ ਪੂਰੀ ਕੌਮ ਦੇ ਵਿੱਚ, ਪੂਰੀ ਦੁਨੀਆ ਦੇ ਵਿੱਚ ਇੱਕ ਐਸੇ ਤਰੀਕੇ ਦੇ ਨਾਲ ਮਨਾਇਆ ਜਾਵੇ ਕਿ ਲੋਕਾਂ ਦੇ ਦਿਲਾਂ ਦੇ ਵਿੱਚ ਇਸ ਚੀਜ਼ ਨੂੰ ਘਰ ਕਰ ਜਾਣਾ ਚਾਹੀਦਾ ਹੈ, ਲੋਕਾਂ ਦੇ ਵਿੱਚ ਹੋਰ ਸਤਿਕਾਰ ਗੁਰੂ ਪ੍ਰਤੀ ਵਧਣਾ ਚਾਹੀਦਾ ਹੈ। ਤੇ ਮੈਨੂੰ ਲੱਗਦਾ ਕਿ ਜਿੱਥੇ ਪੂਰੀ ਇੱਕ ਗੱਲ ਮੰਗ ਕੀਤੀ ਜਾਵੇ ਔਰ ਦੂਸਰੇ ਪਾਸੇ ਸ਼ਹੀਦੀ ਦਿਹਾੜੇ ਚੱਲਦੇ ਹੋਣ, ਤਾਂ ਆਪਣੀ ਅੜੀ ਉੱਥੇ ਨਹੀਂ ਰੱਖਣੀ ਚਾਹੀਦੀ। ਸਾਫ਼ ਤੌਰ ਤੇ ਜੇ ਲੋਕ ਕਹਿ ਰਹੇ ਆ ਜਾਂ ਸੰਸਥਾਵਾਂ ਕਹਿ ਰਹੀਆਂ, ਤੁਹਾਨੂੰ ਮੰਨਣਾ ਚਾਹੀਦਾ। ਸੋ ਜਿਹੜੀ ਚੀਜ਼ CM Maan ਨੇ ਅੱਜ ਕਰ ਦਿੱਤੀ ਆ, ਉਹਨਾਂ ਟਵੀਟ ਦੇ ਵਿੱਚ ਵੀ ਇਹੀ ਜ਼ਿਕਰ ਕੀਤਾ ਕਿ ਮੈਂ ਹੋਰ ਕਿਸੇ ਵੀ ਸ਼ਹੀਦੀ ਦਿਹਾੜਿਆਂ ਤੇ ਵਿਵਾਦ ਦੇ ਵਿੱਚ ਨਹੀਂ ਪੈਣਾ ਚਾਹੁੰਦਾ। ਸੋ ਇਸ ਕਰਕੇ ਅਸੀਂ ਇਹ ਜਿਹੜਾ ਫੈਸਲਾ ਮਾਤਮੀ ਬਿਗੁਲ ਦਾ ਲਿਆ ਸੀਗਾ ਉਹ ਅਸੀਂ ਰੱਦ ਕਰ ਦਿੰਦੇ ਹਾਂ। ਪਰ ਖੈਰ, ਇੱਥੇ ਮੈਂ ਇੰਟੈਂਸ਼ਨ ਦੀ ਜ਼ਰੂਰ ਗੱਲ ਕਰਨਾ ਚਾਹਾਂਗਾ, ਕਿਉਂਕਿ ਜਦੋਂ ਕੋਈ ਫੈਸਲਾ ਲਿਆ ਜਾਂਦਾ ਖਾਸ ਤੌਰ ਤੇ ਉਹਦੀ ਇੰਟੈਂਸ਼ਨ ਦੇਖੀ ਜਾਂਦੀ ਹੈ ਪਿੱਛੇ ਕਿ ਉਹਦੀ ਇੰਟੈਂਸ਼ਨ ਕੀ ਹੈ, ਉਸ ਦੇ ਨਾਲ ਕਿਸੇ ਦੇ ਸੈਂਟੀਮੈਂਟ ਹਰਟਸ ਤਾਂ ਨਹੀਂ ਹੋਣਗੇ, ਇਹ ਬਹੁਤ ਵੱਡੀ ਗੱਲ ਹੁੰਦੀ ਹੈ। ਸੋ ਇਹਦਾ ਫੈਸਲਾ ਸੀ ਉਸ ਮਾਨ ਨੇ ਕਰਕੇ ਲਿਆ, ਕਿਉਂਕਿ ਇਹ ਵੀ ਕਿਹਾ ਜਾ ਰਿਹਾ ਕਿ ਉਹਨਾਂ ਨੇ ਵੀ ਆਪਣੀ ਕੌਮ ਦੇ ਪ੍ਰਤੀ ਇੱਕ ਦਰਦ ਦਿਖਾਇਆ। ਉਹਨਾਂ ਇਹ ਕਿਹਾ ਕਿ ਸਾਨੂੰ ਉਹਨਾਂ ਦੀ ਸ਼ਹੀਦੀ ਨੂੰ ਨਮਨ ਕਰਨਾ ਚਾਹੀਦਾ ਹੈ, ਜਿੱਥੇ ਕਿਤੇ ਤੁਸੀਂ ਹੋਵੋ ਉੱਥੇ ਖੜੇ ਹੋ ਕੇ ਸ਼ਹੀਦੀ ਨੂੰ ਨਮਨ ਕੀਤਾ ਜਾਵੇ। ਸੋ ਇਸ ਕਰਕੇ ਉਹਨਾਂ ਇਹ ਵੀ ਕਹਿਤਾ ਕਿ ਮਾਤਮੀ ਬਿਗੁਲ ਮਨਾਇਆ ਜਾਵੇ। ਤਾਂ ਮੈਨੂੰ ਨਹੀਂ ਲੱਗਦਾ ਕਿ ਇਹਦੇ ਪਿੱਛੇ ਕੋਈ ਇੰਟੈਂਸ਼ਨ ਕੋਈ ਗਲਤ ਸੀਗੀ, ਕਿਉਂਕਿ ਉਹਨਾਂ ਕਿਹਾ ਕਿ ਜਿਹੜੇ ਸਾਡੇ ਸ਼ਹੀਦ ਨੇ ਉਹਨਾਂ ਨੂੰ ਨਮਨ ਕੀਤਾ ਜਾਣਾ ਚਾਹੀਦਾ ਹੈ।
ਚਲੋ, ਮੈਂ ਤੁਹਾਡੀ ਗੱਲ ਨਾਲ ਬਿਲਕੁਲ ਸਹਿਮਤ ਹਾਂ ਜਸਪਾਲ ਜੀ, ਕਿਉਂਕਿ ਪਰ ਮੈਨੂੰ ਲੱਗਦਾ ਵੀ ਜਦੋਂ ਤੁਹਾਨੂੰ ਘੱਟ ਪਤਾ ਹੋਵੇ ਨਾ ਤੇ ਫਿਰ ਲਾਗੋਂ ਸਲਾਹ ਲੈ ਲੈਣੀ ਬਹੁਤ ਜ਼ਰੂਰੀ ਹੈ, ਕਿਉਂਕਿ ਤੁਸੀਂ ਐਡਾ ਵੱਡਾ ਫੈਸਲਾ ਥੋਪ ਰਹੇ ਹੋ। ਇਹ ਵੀ ਨਾਲ ਗੱਲ ਆ ਨਾ ਵੀ ਤੁਹਾਡੇ ਤੋਂ ਗਲਤੀ ਦੀ ਗੁੰਜਾਇਸ਼ ਨਹੀਂ ਹੋ ਸਕਦੀ। ਸੋ ਹਾਂ, ਬਹੁਤ ਬਹੁਤ ਸ਼ੁਕਰੀਆ ਗੱਲ ਕਰਨ ਲਈ।
ਜੀ ਜੀ ਠੀਕ ਹੈ ਜੀ।
ਜਦੋਂ ਆਪਾਂ ਗੱਲ ਕਰਦੇ ਆ ਫੈਸਲਿਆਂ ਦੀ ਤੇ ਧਾਰਮਿਕ ਫੈਸਲੇ, ਕਿਉਂਕਿ ਆਪਾਂ ਕਹਿੰਦੇ ਆ ਵੀ ਉਹ ਸ਼ਹਾਦਤ ਤੇ ਜਸ਼ਨ ਹੈ, ਸ਼ਹਾਦਤ ਤੇ ਪ੍ਰਣਾਮ ਹੈ। ਹਾਲਾਂਕਿ ਅਸੀਂ ਬੈਰਾਗਮਈ ਤਾਂ ਸੋਚਦੇ ਆ, ਚਲੋ ਦੇਰ ਆਏ ਦਰੁਸਤ ਆਏ, ਫੈਸਲਾ ਸੋਹਣਾ ਆ ਔਰ ਮੈਨੂੰ ਵਾਕਈ ਲੱਗਦਾ ਵੀ ਰਾਜਨੀਤੀ ਦੇ ਵਿੱਚ ਪੈਣਾ ਜਿਹੜਾ ਆ ਉਹ ਚਾਹੀਦਾ ਹੀ ਨਹੀਂ ਆ, ਕਿਉਂਕਿ ਇਹ ਇੰਨੀ ਲਾਸਾਨੀ ਸ਼ਹਾਦਤ ਆ ਜਿਹੜੀ ਸ਼ਾਇਦ ਕਿਸੇ ਕੌਮ ਦੇ ਵਿੱਚ ਹੋਵੇ। ਇਤਿਹਾਸ ਦੇ ਵਿੱਚ ਲਿਖਿਆ ਗਿਆ ਕਿ ਕਹਿੰਦੇ ਜਦੋਂ ਚਮਕੌਰ ਦੀ ਗੜ੍ਹੀ ਦੇ ਵਿੱਚ ਵੱਡੇ ਸਾਹਿਬਜ਼ਾਦੇ ਜਿਹੜੇ ਨੇ ਉਹਨਾਂ ਦਾ ਸ਼ਹੀਦੀ ਆਉਂਦੀ ਹੈ ਤਾਂ ਜੈਕਾਰਿਆਂ ਦੇ ਨਾਲ ਪੂਰਾ ਝੰਗ ਦਾ ਮੈਦਾਨ ਗੂੰਜਦਾ ਹੈ। ਸੋ ਇਸੇ ਤਰੀਕੇ ਹੁਣ CM Maan ਨੇ ਸ਼ਾਇਦ ਇਹ ਚੀਜ਼ ਫੈਸਲਾ ਵਾਪਸ ਲੈ ਲਿਆ ਆ ਔਰ ਫੈਸਲਾ ਵਾਪਸ ਤੋਂ ਬਾਅਦ ਜਿਹੜੀ ਆ ਉਹ ਗੱਲਬਾਤ ਕਿਹਾ, ਜੋ ਟਵੀਟ ਕੀਤਾ ਉਹਨਾਂ ਨੇ, ਉਹ ਕਹਿੰਦੇ ਆ ਕਿ ਮੈਂ ਬਿਲਕੁਲ ਨਹੀਂ ਚਾਹੁੰਦਾ ਕਿ ਸ਼ਹਾਦਤਾਂ ਵਾਲੇ ਦਿਨਾਂ ਦੇ ਵਿੱਚ ਸਮੁੱਚੀ ਸੰਗਤਾਂ ਸਾਹਿਬਜ਼ਾਦਿਆਂ ਦੀਆਂ ਕੁਰਬਾਨੀਆਂ ਨੂੰ ਨਮਨ ਕਰਨ ਤੋਂ ਇਲਾਵਾ ਕਿਸੇ ਹੋਰ ਵਿਵਾਦ ਦੇ ਵਿੱਚ ਪੈਣ। ਇਸ ਲਈ ਭਾਵਨਾਵਾਂ ਦੀ ਕਦਰ ਕਰਦੇ ਹੋਏ ਪੰਜਾਬ ਸਰਕਾਰ ਦੇ ਵੱਲੋਂ 27 ਦਸੰਬਰ ਨੂੰ ਸ੍ਰੀ ਫਤਿਹਗੜ੍ਹ ਸਾਹਿਬ ਵਿਖੇ ਬਿਗਲ ਵਜਾਉਣ ਵਾਲਾ ਫੈਸਲਾ ਵਾਪਸ ਲੈ ਲਿਆ। ਸੋ ਪਰੰਪਰਾਵਾਂ ਜਿਹੜੀਆਂ ਮਰਿਆਦਾਵਾਂ ਨੇ ਜਿਹੜੀਆਂ ਸਿੱਖ ਭਾਈਚਾਰੇ ਦੀਆਂ, ਉਸ ਨੂੰ ਵੀ ਜਿਹੜਾ ਆ ਧਿਆਨ ਦੇ ਵਿੱਚ ਰੱਖਿਆ ਗਿਆ। CM Bhagwant Mann ਦਾ ਇਹ ਟਵੀਟ ਜਿਹੜਾ ਇਸ ਸਮੇਂ ਤੁਹਾਡੀ ਸਕਰੀਨ ਦੇ ਉੱਤੇ ਚੱਲ ਰਿਹਾ, ਇਹ ਹੂਬਹੂ ਉਸੇ ਟਵੀਟ ਦੀ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਜਿਹੜਾ ਉਹਨਾਂ ਨੇ ਟਵੀਟ ਕੀਤਾ ਆ। ਫਤਿਹਗੜ੍ਹ ਸਾਹਿਬ ਸ਼ਹੀਦੀ ਜੋੜ ਮੇਲਾ ਪੰਜਾਬ ਦੇ ਲਈ ਉਹਨਾਂ ਯੋਧਿਆਂ ਨੂੰ, ਉਹਨਾਂ ਸ਼ਹੀਦ ਬਾਬਿਆਂ ਨੂੰ ਯਾਦ ਕਰਨ ਦਾ ਦਿਨ ਹੈ। ਸੋ ਜੇ ਗੱਲ ਕੀਤੀ ਜਾਵੇ, ਇਹ ਇੱਕ ਤਰੀਕੇ ਦੇ ਨਾਲ ਸਰਕਾਰ ਦਾ ਜਿਹੜੀ ਪਰੰਪਰਾਵਾਂ ਆ, ਜਿਹੜੀਆਂ ਸ਼ਹੀਦੀ ਪਰੰਪਰਾਵਾਂ ਨੇ, ਉਹਨਾਂ ਨੂੰ ਮੰਨ ਕੇ ਆਪਣਾ ਫੈਸਲਾ ਵਾਪਸ ਲੈਣਾ ਮੈਨੂੰ ਲੱਗਦਾ ਇੱਕ ਬਹੁਤ ਚੰਗੀ ਗੱਲ ਹੈ, ਕਿਉਂਕਿ ਕੰਟਰੋਵਰਸੀ ਜਾਂ ਰਾਜਨੀਤੀ ਇਹਨਾਂ ਸਾਰੀਆਂ ਚੀਜ਼ਾਂ ਤੋਂ ਪਰਾਂ ਰਹਿਣੀ ਚਾਹੀਦੀ ਹੈ। ਮੈਂ ਬਿਲਕੁਲ ਨਹੀਂ ਚਾਹੁੰਦਾ ਕਿ ਉਹਨਾਂ ਨੇ ਲਿਖਿਆ ਵੀ ਹੈ, ਮੈਂ ਬਿਲਕੁਲ ਨਹੀਂ ਚਾਹੁੰਦਾ ਵੀ ਸ਼ਹੀਦੀ ਦਿਨਾਂ ਦੇ ਵਿੱਚ ਸਮੁੱਚੀਆਂ ਸੰਗਤਾਂ ਸਾਹਿਬਜ਼ਾਦਿਆਂ ਦੀਆਂ ਕੁਰਬਾਨੀਆਂ ਨੂੰ ਨਮਨ ਕਰਨ ਤੋਂ ਇਲਾਵਾ ਕਿਸੇ ਹੋਰ ਵਾਦ ਵਿਵਾਦ 'ਚ ਪੈਣ। ਫਿਲਹਾਲ ਕਿਉਂਕਿ ਇਹ ਬਹੁਤ ਵੱਡੀ ਗੱਲ ਹੈ, ਕਿਉਂਕਿ ਰਾਜਨੀਤੀ ਇਹਨਾਂ ਚੀਜ਼ਾਂ ਦੇ ਉੱਤੇ ਹੋਣੀ ਨਹੀਂ ਚਾਹੀਦੀ। ਸਾਡਾ ਮਾਣ ਮੱਤਾ ਇਤਿਹਾਸ ਹੈ, ਆਪਣੇ ਬੱਚਿਆਂ ਨੂੰ ਲੈ ਕੇ ਜਾਓ, ਉਹਨਾਂ ਯੋਧਿਆਂ, ਉਹਨਾਂ ਸ਼ਹੀਦ ਬਾਬਿਆਂ ਦੇ ਬਾਰੇ ਦੱਸੋ ਜਿਨ੍ਹਾਂ ਨੇ ਸ਼ਹੀਦੀ ਦਾ ਜਾਮ ਪੀਤਾ ਤੇ ਉਸ ਤੋਂ ਬਾਅਦ ਜਿਹੜੀ ਸਾਡੀ ਕੌਮ ਹੈ, ਜਿਹੜੀ ਸਿੱਖ ਕੌਮ ਹੈ, ਉਹਨੂੰ ਅਮਰ ਕਰਕੇ। ਫਿਲਹਾਲ ਬਹੁਤ ਸਾਰੀਆਂ ਗੱਲਾਂ ਨੇ ਇਹਦੇ ਉੱਤੇ। ਇਹ ਫੈਸਲਾ ਜਦੋਂ ਵਾਪਸ ਲਿਆ ਆ, ਬਾਕੀ ਕੀ ਸੋਚ ਰਹੇ ਨੇ? ਫਿਲਹਾਲ ਮੇਰੇ ਨਾਲ ਸ਼੍ਰੋਮਣੀ ਅਕਾਲੀ ਦਲ ਦੇ ਬੁਲਾਰੇ ਕਰਨੈਲ ਸਿੰਘ ਪੀਰ ਮੁਹੰਮਦ ਨੇ। ਸੋ ਉਹਨਾਂ ਦੇ ਨਾਲ ਉਹਨਾਂ ਤੋਂ ਪੁੱਛਦਾ ਵੀ ਕਿਵੇਂ ਲੱਗਦਾ ਹੈ ਇਹ ਫੈਸਲਾ ਸਰ ਜਿਹੜਾ ਵਾਪਸ ਲਿਆ, ਇਹਨੂੰ ਕਿਵੇਂ ਦੇਖਦੇ ਹੋ ਤੁਸੀਂ?
ਦੇਖੋ, ਸ੍ਰੀ ਅਕਾਲ ਤਖਤ ਸਾਹਿਬ ਜੀ ਦੇ ਜਥੇਦਾਰ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਜੀ ਨੇ ਬਕਾਇਦਾ ਪੰਜਾਬ ਸਰਕਾਰ ਨੂੰ ਇਹ ਕੀਤੀ ਸੀ ਹਦਾਇਤ ਕਿ ਤੁਸੀਂ ਇਹ ਫੈਸਲਾ ਵਾਪਸ ਲਵੋ। ਤੇ ਮੈਂ ਸਮਝਣਾ ਕਿ ਚੰਗੀ ਗੱਲ ਏ ਕਿ ਮੁੱਖ ਮੰਤਰੀ ਭਗਵੰਤ ਮਾਨ ਜੀ ਹੋਰਾਂ ਦਾ ਮੈਂ ਹੁਣੇ ਟਵੀਟ ਦੇਖਿਆ, ਉਹਨਾਂ ਨੇ ਫੈਸਲਾ ਵਾਪਸ ਲੈ ਲਿਆ। ਸ਼ਲਾਘਾਯੋਗ ਗੱਲ ਏ, ਉਹਨਾਂ ਨੇ ਕਿਹਾ ਕਿ ਮੈਂ ਕਿਸੇ ਵਾਦ ਵਿਵਾਦ ਵਿੱਚ ਨਹੀਂ ਪੈਣਾ ਚਾਹੁੰਦਾ ਤੇ ਚੰਗੀ ਗੱਲ ਏ, ਵਾਦ ਵਿਵਾਦ 'ਚ ਪੈਣਾ ਹੀ ਨਹੀਂ ਚਾਹੀਦਾ। ਸਾਹਿਬਜ਼ਾਦਿਆਂ ਦੀ ਸ਼ਹਾਦਤ ਜਿਹੜੀ ਉਹ ਸੂਰਬੀਰਤਾ ਨੂੰ ਜਿਹੜਾ ਪ੍ਰਗਟਾਵਾ ਕਰਦੀ ਏ ਤੇ ਇਸ ਤਰ੍ਹਾਂ ਦੀ ਕੁਰਬਾਨੀ ਵਾਲਾ ਜੋ ਇੱਕ ਜਾਹੋ ਜਲਾਲ ਹੈ, ਉਸ ਦਾ ਸਾਨੂੰ ਸਾਰਿਆਂ ਨੂੰ ਜੇ ਇੱਕ ਭਾਵਨਾ ਜਿਹੜੀ ਹੈ ਉਸ ਨੂੰ ਲੈ ਕੇ ਚੱਲਣਾ ਚਾਹੀਦਾ। ਸੋ ਇਹ ਜੋ ਆਪਣੇ ਆਪ ਦੇ ਵਿੱਚ ਭਗਵੰਤ ਮਾਨ ਜੀ ਹੋਰਾਂ ਨੇ ਫੈਸਲਾ ਲਿਆ ਹੈ, ਚੰਗੀ ਗੱਲ ਹੈ। ਤੇ ਅੱਗੇ ਤੋਂ ਵੀ ਮੈਂ ਇਹੋ ਹੀ ਅਪੀਲ ਕਰਾਂਗਾ ਪੰਜਾਬ ਸਰਕਾਰ ਨੂੰ ਕਿ ਕੋਈ ਵੀ ਧਾਰਮਿਕ ਮਸਲਿਆਂ ਦੇ ਉੱਤੇ ਕੋਈ ਫੈਸਲਾ ਲੈਣਾ ਹੋਵੇ ਤਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਸ੍ਰੀ ਅਕਾਲ ਤਖਤ ਸਾਹਿਬ ਜੀ ਦੇ ਜੋ ਆਦੇਸ਼ ਨੇ ਉਹਨਾਂ ਨੂੰ ਮੁੱਖ ਰੱਖ ਕੇ ਲਿਆ ਜਾਵੇ, ਕਿਉਂਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਮਰਯਾਦਾ ਨੂੰ ਮੁੱਖ ਰੱਖ ਕੇ ਹਰੇਕ ਪ੍ਰੋਗਰਾਮ ਉਲੀਕਦੀ ਏ, ਤਾਂ ਉਸ ਦੇ ਵਿੱਚ ਸਾਰਿਆਂ ਨੂੰ ਹੀ ਸਹਿਯੋਗ ਕਰਨਾ ਚਾਹੀਦਾ, ਚਾਹੇ ਉਹ ਪੰਜਾਬ ਸਰਕਾਰ ਹੋਵੇ, ਚਾਹੇ ਕੋਈ ਗੈਰ ਸਿਆਸੀ ਪਾਰਟੀ ਹੋਵੇ, ਸਾਰਿਆਂ ਨੂੰ ਉਹਦੇ ਵਿੱਚ ਸਹਿਯੋਗ ਕਰਨਾ ਚਾਹੀਦਾ।
ਜੀ, ਬਹੁਤ ਬਹੁਤ ਸ਼ੁਕਰੀਆ। ਔਰ ਤੁਸੀਂ ਇਸ ਫੈਸਲੇ ਤੋਂ ਮੈਨੂੰ ਲੱਗਦਾ ਖੁਸ਼ ਲੱਗਦੇ ਹੋ, ਕਿਉਂਕਿ ਮੈਨੂੰ ਲੱਗਦਾ ਵੀ ਤੁਸੀਂ ਵੀ ਰਾਜਨੀਤੀ ਕਹਿੰਦੇ ਆ ਵੀ ਕਿਸੇ ਚੀਜ਼ 'ਚ ਹੋਣੀ ਨਹੀਂ ਚਾਹੀਦੀ।
ਨਹੀਂ ਨਹੀਂ, ਬਿਲਕੁਲ ਰਾਜਨੀਤੀ ਇਹਦੇ 'ਚ ਹੋਣੀ ਨਹੀਂ ਚਾਹੀਦੀ। ਔਰ ਮੁੱਖ ਮੰਤਰੀ ਸਾਹਿਬ ਨੇ ਵੀ ਇਹੋ ਗੱਲ ਕਹੀ ਹੈ ਕਿ ਦੇਖੋ ਜੀ, ਸਾਹਿਬਜ਼ਾਦਿਆਂ ਦੀ ਸ਼ਹਾਦਤ ਦੇ ਦਿਨ ਨੇ, ਮੈਂ ਕਿਸੇ ਵਾਦ ਵਿਵਾਦ 'ਚ ਪੈਣਾ ਨਹੀਂ ਚਾਹੁੰਦਾ। ਅਸੀਂ ਵੀ ਉਹਨਾਂ ਨੂੰ ਇਹੋ ਹੀ ਗੱਲ ਕਹੀ ਹੈ ਕਿ ਵਾਦ ਵਿਵਾਦ ਹੋਣਾ ਹੀ ਨਹੀਂ ਚਾਹੀਦਾ, ਕਿਉਂਕਿ ਮਾਤਮ ਸ਼ਬਦ ਜਿਹੜਾ ਹੈ ਉਹਦੀ ਜਗ੍ਹਾ ਵੈਰਾਗਮਈ ਸ਼ਬਦ ਦੀ ਭਾਵਨਾ ਲੈ ਕੇ ਸੰਗਤਾਂ ਉੱਥੇ ਜਾਂਦੀਆਂ ਨੇ, ਤੇ ਵੈਰਾਗ ਜਿਹੜਾ ਹੈ ਉਹ ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ, ਮਾਤਾ ਗੁਜਰ ਕੌਰ ਦੀ ਸ਼ਹਾਦਤ ਨੂੰ ਪ੍ਰਣਾਮ ਕਰਦਾ ਹੋਇਆ ਜਿਹੜਾ ਇੱਕ ਵੱਖਰਾ ਹੀ ਪ੍ਰਗਟਾਵਾ ਕਰਦਾ।
ਜੀ ਕਰਨੈਲ ਜੀ, ਬਹੁਤ ਬਹੁਤ ਸ਼ੁਕਰੀਆ ਗੱਲਬਾਤ ਕਰਨ ਦੇ ਲਈ।
ਧੰਨਵਾਦ ਜੀ।
ਜੀ, ਕਿਉਂਕਿ ਮੈਂ ਗੱਲ ਕਰਦਾ ਸੀਗਾ, ਜਿਵੇਂ ਹੁਣ ਕਰਨੈਲ ਸਿੰਘ ਪੀਰ ਮੁਹੰਮਦ ਵੀ ਕਹਿ ਕੇ ਗਏ ਨੇ ਕਿ ਮਾਤਮ ਤੇ ਜਦੋਂ ਕੋਈ ਜਿਹਨੂੰ ਆਮ ਮੌਤ ਮਰਦਾ ਆ, ਜਿਹਨੂੰ ਜਿਹੜਾ ਇਸ ਦੁਨੀਆ ਨੂੰ, ਫਾਨੀ ਦੁਨੀਆ ਨੂੰ ਅਲਵਿਦਾ ਕਹਿੰਦਾ ਆ, ਉਦੋਂ ਅਸੀਂ ਮਾਤਮ ਕਹਿੰਦੇ ਆ। ਪਰ ਜਦੋਂ ਕੋਈ ਸ਼ਹੀਦ ਹੁੰਦਾ ਆ, ਕੋਈ ਸ਼ਾਇਰ ਬੜਾ ਸੋਹਣਾ ਲਿਖਦਾ, ਕਹਿੰਦਾ ਮੌਤ ਮਾਤਮ ਹੈ, ਸ਼ਹਾਦਤ ਇੱਕ ਜਸ਼ਨ ਹੈ। ਸੋ ਮੈਂ ਪਹਿਲਾਂ ਵੀ ਤੁਹਾਨੂੰ ਦੱਸਿਆ ਵੀ ਜਦੋਂ ਚਮਕੌਰ ਦੀ ਗੜ੍ਹੀ 'ਚ ਵੱਡੇ ਸਾਹਿਬਜ਼ਾਦਿਆਂ ਦੀ ਜੰਗ ਦੇ ਮੈਦਾਨ ਦੇ ਵਿੱਚ ਜੂਝਦਿਆਂ ਸ਼ਹੀਦੀ ਹੋਈ ਸੀ, ਤਾਂ ਸੰਗਤਾਂ ਨੇ ਜੈਕਾਰੇ ਲਾ ਕੇ ਉਹ ਸ਼ਹਾਦਤ ਨੂੰ ਜਿਹੜਾ ਪ੍ਰਣਾਮ ਕੀਤਾ ਸੀਗਾ। ਸੋ ਇਹ ਮਾਤਮ ਵਾਲੀ ਜਿਹੜੀ ਗੱਲ ਹੈ, ਸ਼ਾਇਦ ਮੈਨੂੰ ਨਹੀਂ ਪਤਾ ਵੀ ਕਿੱਥੋਂ ਆਈ ਆ, ਕਿਵੇਂ ਆਈ ਆ, ਪਰ ਚਲੋ ਆਪਣੀ ਗਲਤੀ ਨੂੰ ਸੁਧਾਰਦਿਆਂ ਇਹ ਕਹਿ ਲਓ ਜਾਂ ਵਾਪਸ ਲਿਆ ਫੈਸਲਾ ਚੰਗਾ ਆ, ਔਰ ਇਹ ਤਰੀਕਾ ਵੀ ਚੰਗਾ ਆ, ਕਿਉਂਕਿ ਆਪਾਂ ਜੇ ਕਹੀਏ ਵੀ ਸਾਡੇ ਬੜੇ ਸੈਂਟੀਮੈਂਟ ਜੁੜੇ ਹੋਏ ਨੇ। ਪੂਰੀਆਂ ਸਿੱਖ ਸੰਗਤਾਂ, ਗੁਰੂ ਨਾਨਕ ਨਾਮ ਲੇਵਾ ਸੰਗਤਾਂ ਸ੍ਰੀ ਫਤਿਹਗੜ੍ਹ ਸਾਹਿਬ ਦੇ ਉੱਤੇ ਨਤਮਸਤਕ ਹੁੰਦੀਆਂ ਤੇ ਉਸ ਸ਼ਹਾਦਤ ਨੂੰ ਪ੍ਰਣਾਮ ਕਰਦੀਆਂ ਜਿਹੜੀ ਇਲਾਹੀ ਸ਼ਹਾਦਤ ਹੈ। ਕੋਈ ਕਹਿੰਦਾ ਸ਼ਾਇਰ, ਮੈਂ ਜਿਵੇਂ ਦੱਸ ਰਿਹਾ ਸੀਗਾ ਵੀ ਮੌਤ ਮਾਤਮ ਹੈ, ਸ਼ਹਾਦਤ ਜਸ਼ਨ ਹੈ, ਵਸਲ ਦਾ ਰਾਹ ਹੈ, ਗੁਰੂ ਦੀ ਪੈਰਵੀ ਹੈ, ਉਹ ਉਹਨਾਂ ਲਈ ਜੋ ਪਹਿਲਾਂ ਮਰਨ ਕਬੂਲ ਕਰਕੇ ਤੁਰਦੇ ਨੇ। ਸੋ ਪਹਿਲਾਂ ਮਰਨ ਕਬੂਲ ਕਰਕੇ ਜਿਹੜੇ ਤੁਰੇ ਸੀਗੇ, ਉਹਨਾਂ ਦਾ ਨਾਮ ਦੁਨੀਆ ਦੇ ਵਿੱਚ ਹੈ। ਸ਼ਾਇਦ ਕਿਸੇ ਕੌਮ ਦੇ ਵਿੱਚ ਕਿਸੇ ਇੰਨੇ ਛੋਟੇ ਬੱਚਿਆਂ ਦੇ ਵੱਲੋਂ, ਮੈਂ ਬੱਚੇ ਕਹਿ ਰਿਹਾ, ਮਾਫ ਕਰਨਾ, ਉਹਨਾਂ ਉਸ ਜਦੋਂ, ਕਿਉਂਕਿ ਮੱਤ ਕਿੰਨੀ ਕੁ ਉਹਨਾਂ ਦੀ ਸੀ, ਉਹ ਬਾਬੇ, ਸ਼ਹੀਦ ਬਾਬੇ, ਜਿਨ੍ਹਾਂ ਦੀ ਉਮਰ ਸ਼ਾਇਦ ਖੇਡਣ ਤੋਂ ਵੀ ਆਪਾਂ ਕਹਿ ਲਈਏ ਵੀ ਥੱਲੇ ਸੀ, ਉਦੋਂ ਤੋਂ ਸੁਰਤੀ ਨਹੀਂ ਸੰਭਾਲੀ ਜਾਂਦੀ ਸੀ, ਉਹਨਾਂ ਨੇ ਐਡੇ ਵੱਡੇ ਸ਼ਹਾਦਤੀ ਜਾਮ ਨੂੰ ਪੀ ਲਿਆ। ਸੋ ਇੱਕ ਤਰੀਕੇ ਦੇ ਨਾਲ ਇਹ ਬਹੁਤ ਵੱਡਾ ਫੈਸਲਾ ਆ, ਬਹੁਤ ਚੰਗਾ ਫੈਸਲਾ ਆ ਜਿਹੜਾ CM Maan ਨੇ ਵਾਪਸ ਲਿਆ ਆ, ਔਰ ਇਹਦੇ ਨਾਲ ਸਿੱਖ ਸੰਗਤ ਵੀ ਰਾਜੀ ਆ, ਜਿਹੜੀ ਕਹਿੰਦੀ ਆ ਵੀ ਵਾਕਈ ਕਿਸੇ ਤਰੀਕੇ ਦੀ ਕੋਈ ਵੀ ਇਹਦੇ ਵਿੱਚ ਰਾਜਨੀਤੀ ਨਹੀਂ ਹੋਣੀ ਚਾਹੀਦੀ, ਕਿਉਂਕਿ ਸਾਡਾ ਜਿਹੜਾ ਇੱਕ ਤਰੀਕੇ ਦੇ ਨਾਲ ਕਹਿ ਲਈਏ ਵੀ ਜੋ ਮਨਸ਼ਾ ਹੈ ਉਹ ਕਲੀਅਰ ਹੈ ਔਰ ਫਿਲਹਾਲ ਇਹ ਗੱਲ ਜਿਹੜੀ ਹੈ ਉਸ ਬਿਲਕੁਲ ਕਲੀਅਰ ਹੋ ਗਈ ਹੈ। ਸੋ ਮੈਂ ਕੋਸ਼ਿਸ਼ ਕਰ ਰਿਹਾ ਕਿ ਵੱਖਰੇ ਵੱਖਰੇ ਟੇਕ ਇਹਦੇ ਤੇ ਲੈ ਸਕਾਂ, ਸਿੱਖ ਸੰਗਤ ਕੀ ਸੋਚਦੀ ਹੈ। ਫਿਲਹਾਲ ਮੇਰੇ ਨਾਲ ਮੇਰੇ ਸਾਥੀ ਨਾਲ ਮੈਂ ਗੱਲ ਕਰਨ ਦੀ ਕੋਸ਼ਿਸ਼ ਕਰਦਾ ਕਿ ਉਹ ਇਸ ਬਾਰੇ ਕੀ ਸੋਚਦੇ ਆ। ਜਸਪਾਲ ਮੇਰੇ ਨਾਲ ਲਾਈਨ ਤੇ ਹੈ। ਜਸਪਾਲ ਜੀ, ਤੁਹਾਨੂੰ ਕੀ ਲੱਗਦਾ ਹੈ, ਕਿਉਂਕਿ ਇਹ ਬਹੁਤ ਵੱਡਾ ਫੈਸਲਾ ਆ, ਮਾਤਮ ਤਾਂ ਆਪਾਂ ਉਦੋਂ ਕਹਿੰਦੇ ਆ ਵੀ ਜਦੋਂ ਆਮ ਮੌਤ ਮਰਦੇ ਆ, ਜਦੋਂ ਸ਼ਹਾਦਤ ਆ, ਉਹ ਵੀ ਐਡੀ ਲਸਾਨੀ ਸ਼ਹਾਦਤ, ਉਹਦੇ ਲਈ ਮਾਤਮੀ ਬਿਗਲ ਨਹੀਂ।
ਬਿਲਕੁਲ, ਸਭ ਤੋਂ ਪਹਿਲਾਂ ਤਾਂ ਜਤਿੰਦਰ, ਜਿਹੜਾ ਟਵੀਟ CM Maan ਨੇ ਕੀਤਾ ਹੈਗਾ, ਮੈਨੂੰ ਲੱਗਦਾ ਕਿ ਬੜਾ ਵਧੀਆ ਤੇ ਸੂਝ-ਬੂਝ ਦੇ ਨਾਲ ਇਹ ਫੈਸਲਾ ਜਿਹੜਾ ਉਹਨਾਂ ਨੇ ਲਿਆ ਹੈ ਕਿ ਜਿਹੜਾ ਮਾਤਮੀ ਬਿਗਲ ਹੈ ਉਸ ਨੂੰ ਰੱਦ ਕਰ ਦਿੱਤਾ ਗਿਆ, ਫੈਸਲਾ ਵੀ ਵਾਪਸ ਲੈ ਲਿਆ। ਕਿਉਂਕਿ ਜਦੋਂ ਕੌਮ ਪੂਰੀ ਦੀ ਗੱਲ ਆਈ ਹੈ ਖਾਸ ਕਰਕੇ, ਕਿਉਂਕਿ ਇਸ ਨੂੰ ਵਿਰੋਧੀ ਧਿਰਾਂ ਦੇ ਵੱਲੋਂ, ਚਾਹੇ ਅਸੀਂ ਅਕਾਲੀ ਦਲ ਦੀ ਗੱਲ ਕਰਦੇ ਹਾਂ, ਚਾਹੇ ਅਸੀਂ ਸ਼੍ਰੋਮਣੀ ਕਮੇਟੀ ਦੀ ਗੱਲ ਕਰਦੇ ਹਾਂ, ਤਾਂ ਉਹਨਾਂ ਦੇ ਵੱਲੋਂ ਵੀ ਇਹੀ ਕਿਹਾ ਜਾ ਰਿਹਾ ਕਿ ਇਹ ਜਿਹੜੀ ਸਾਡੀ ਸਿੱਖ ਕੌਮ ਹੈ ਜਾਂ ਉਹਦੀ ਮਰਿਆਦਾ ਹੈ ਉਸ ਦੇ ਖਿਲਾਫ ਹੈ ਤੇ ਇਹਨੂੰ ਨਹੀਂ ਕਰਨਾ ਚਾਹੀਦਾ, ਕਿਉਂਕਿ ਜਿਹੜੇ ਗੁਰੂ ਸਾਹਿਬ ਨੇ ਜਾਂ ਗੁਰੂ ਸਾਹਿਬ ਦੇ ਪਰਿਵਾਰ ਨੇ, ਛੋਟੇ ਤੇ ਵੱਡੇ ਸਾਹਿਬਜ਼ਾਦਿਆਂ ਨੇ ਜਿਹੜੀਆਂ ਸ਼ਹੀਦੀਆਂ ਦਿੱਤੀਆਂ ਨੇ, ਉਹ ਖੁਸ਼ੀ-ਖੁਸ਼ੀ ਦਿੱਤੀਆਂ ਨੇ, ਆਪਣੀ ਕੌਮ ਦੇ ਵਾਸਤੇ ਦਿੱਤੀਆਂ ਨੇ। ਸੋ ਸਾਨੂੰ ਉਸ ਦੇ ਉੱਪਰ ਫਖਰ ਜਿਹੜਾ ਆ ਉਹ ਮਹਿਸੂਸ ਕਰਨਾ ਚਾਹੀਦਾ ਹੈ ਕਿ ਸਾਡੇ ਗੁਰੂ ਏਡਾ ਵੱਡਾ ਕੰਮ ਕਰਕੇ ਗਏ ਨੇ ਕਿ ਜਿਹਦੇ ਅਸੀਂ ਕਦੇ ਲਾਗੇ ਤੱਕ ਵੀ ਨਹੀਂ ਪਹੁੰਚ ਸਕਦੇ ਸਾਡੀ ਕੌਮ ਦੇ ਵਾਸਤੇ। ਤਾਂ ਇਸ ਨੂੰ ਲੈ ਕੇ ਉਹਨਾਂ ਕਿਹਾ ਕਿ ਜਿਹੜੇ ਮਾਤਮੀ ਬਿਗਲ ਹੈ ਨਾ, ਇਹ ਸਾਡੀ ਕੌਮ ਦੀ ਮਰਿਆਦਾ ਦੇ ਖਿਲਾਫ ਹੈ ਤੇ ਇਸ ਨੂੰ CM Maan ਨੂੰ ਦਰਕਿਨਾਰ ਕਰਨਾ ਚਾਹੀਦਾ। ਇੱਥੇ ਜਿਹੜੇ ਧਾਮੀ ਵੀ ਬੋਲੇ ਸੀਗੇ, ਧਾਮੀ ਹੁਣਾਂ ਦੀ ਵੀ ਇਹ ਸਟੇਟਮੈਂਟ ਹੈ। ਉਸ ਤੋਂ ਬਾਅਦ ਜਥੇਦਾਰ ਰਘਬੀਰ ਸਿੰਘ ਹੁਣਾਂ ਦੀ ਅਸੀਂ ਗੱਲ ਕਰਦੇ ਤਾਂ ਉਹਨਾਂ ਵੀ ਇਹੀ ਕਿਹਾ ਕਿ ਇਸ ਨੂੰ ਵੀ ਜਿਹੜਾ ਰੱਦ ਕਰ ਦੇਣਾ ਚਾਹੀਦਾ ਮਾਤਮੀ ਬਿਗਲ ਵਾਲਾ ਫੈਸਲਾ।
ਜੀ।
ਤੇ ਉਸ ਤੋਂ ਬਾਅਦ ਦੇ ਵਿੱਚ ਅਸੀਂ ਗਿਆਨੀ ਹਰਪ੍ਰੀਤ ਸਿੰਘ ਹੁਣਾਂ ਦੀ ਗੱਲ ਕਰਦੇ ਹਾਂ ਤਾਂ ਉਹਨਾਂ ਵੀ ਬਿਲਕੁਲ ਕਿਹਾ ਕਿ ਇਹ ਜਿਹੜਾ ਸ਼ਹੀਦੀਆਂ ਦਿੱਤੀਆਂ ਗਈਆਂ ਨੇ, ਇਹ ਸਾਡੀ ਕੌਮ ਨੂੰ ਫਖਰ ਹੋਣਾ ਚਾਹੀਦਾ, ਇਸ ਨੂੰ ਮਨਾਉਣਾ ਚਾਹੀਦਾ ਕਿ ਆਉਣ ਵਾਲੀ ਪੀੜ੍ਹੀ ਯਾਦ ਰੱਖੇ, ਦੁਨੀਆ ਦੇ ਵਿੱਚ ਪੂਰਾ ਹੋਵੇ ਕਿ ਛੋਟੇ ਸਾਹਿਬਜ਼ਾਦਿਆਂ ਨੇ ਕਿਵੇਂ ਸ਼ਹੀਦੀਆਂ ਦਿੱਤੀਆਂ ਸੀ, ਕਿਵੇਂ ਸਾਡੇ ਗੁਰੂ ਸਾਹਿਬ ਨੇ ਸਾਡੀ ਕੌਮ ਦੇ ਲਈ ਪੂਰਾ ਪਰਿਵਾਰ ਜਿਹੜਾ ਹੈ ਉਹ ਵਾਰ ਦਿੱਤਾ ਸੀਗਾ। ਸੋ ਇਸ ਕਰਕੇ ਇਸ ਨੂੰ ਪੂਰੀ ਕੌਮ ਦੇ ਵਿੱਚ, ਪੂਰੀ ਦੁਨੀਆ ਦੇ ਵਿੱਚ ਇੱਕ ਐਸੇ ਤਰੀਕੇ ਦੇ ਨਾਲ ਮਨਾਇਆ ਜਾਵੇ ਕਿ ਲੋਕਾਂ ਦੇ ਦਿਲਾਂ ਦੇ ਵਿੱਚ ਇਸ ਚੀਜ਼ ਨੂੰ ਘਰ ਕਰ ਜਾਣਾ ਚਾਹੀਦਾ ਹੈ, ਲੋਕਾਂ ਦੇ ਵਿੱਚ ਹੋਰ ਸਤਿਕਾਰ ਗੁਰੂ ਪ੍ਰਤੀ ਵਧਣਾ ਚਾਹੀਦਾ ਹੈ। ਤੇ ਮੈਨੂੰ ਲੱਗਦਾ ਕਿ ਜਿੱਥੇ ਪੂਰੀ ਇੱਕ ਗੱਲ ਮੰਗ ਕੀਤੀ ਜਾਵੇ ਔਰ ਦੂਸਰੇ ਪਾਸੇ ਸ਼ਹੀਦੀ ਦਿਹਾੜੇ ਚੱਲਦੇ ਹੋਣ, ਤਾਂ ਆਪਣੀ ਅੜੀ ਉੱਥੇ ਨਹੀਂ ਰੱਖਣੀ ਚਾਹੀਦੀ। ਸਾਫ਼ ਤੌਰ ਤੇ ਜੇ ਲੋਕ ਕਹਿ ਰਹੇ ਆ ਜਾਂ ਸੰਸਥਾਵਾਂ ਕਹਿ ਰਹੀਆਂ, ਤੁਹਾਨੂੰ ਮੰਨਣਾ ਚਾਹੀਦਾ। ਸੋ ਜਿਹੜੀ ਚੀਜ਼ CM Maan ਨੇ ਅੱਜ ਕਰ ਦਿੱਤੀ ਆ, ਉਹਨਾਂ ਟਵੀਟ ਦੇ ਵਿੱਚ ਵੀ ਇਹੀ ਜ਼ਿਕਰ ਕੀਤਾ ਕਿ ਮੈਂ ਹੋਰ ਕਿਸੇ ਵੀ ਸ਼ਹੀਦੀ ਦਿਹਾੜਿਆਂ ਤੇ ਵਿਵਾਦ ਦੇ ਵਿੱਚ ਨਹੀਂ ਪੈਣਾ ਚਾਹੁੰਦਾ, ਸੋ ਇਸ ਕਰਕੇ ਅਸੀਂ ਇਹ ਜਿਹੜਾ ਫੈਸਲਾ ਮਾਤਮੀ ਬਿਗੁਲ ਦਾ ਲਿਆ ਸੀਗਾ ਉਹ ਅਸੀਂ ਰੱਦ ਕਰ ਦਿੰਦੇ ਹਾਂ। ਪਰ ਖੈਰ, ਇੱਥੇ ਮੈਂ ਇੰਟੈਂਸ਼ਨ ਦੀ ਜ਼ਰੂਰ ਗੱਲ ਕਰਨਾ ਚਾਹਾਂਗਾ, ਕਿਉਂਕਿ ਜਦੋਂ ਕੋਈ ਫੈਸਲਾ ਲਿਆ ਜਾਂਦਾ ਹੈ ਖਾਸ ਤੌਰ ਤੇ, ਤੇ ਉਹਦੀ ਇੰਟੈਂਸ਼ਨ ਦੇਖੀ ਜਾਂਦੀ ਹੈ ਪਿੱਛੇ ਕਿ ਉਹਦੀ ਇੰਟੈਂਸ਼ਨ ਕੀ ਹੈ, ਉਸ ਦੇ ਨਾਲ ਕਿਸੇ ਦੇ ਸੈਂਟੀਮੈਂਟ ਹਰਟਸ ਤਾਂ ਨਹੀਂ ਹੋਣਗੇ, ਇਹ ਬਹੁਤ ਵੱਡੀ ਗੱਲ ਹੁੰਦੀ ਹੈ। ਸੋ ਇਹਦਾ ਫੈਸਲਾ ਸੀ ਉਹ CM Maan ਨੇ ਕਰਕੇ ਲਿਆ ਹੈ, ਕਿਉਂਕਿ ਇਹ ਵੀ ਕਿਹਾ ਜਾ ਰਿਹਾ ਕਿ ਉਹਨਾਂ ਨੇ ਵੀ ਆਪਣੀ ਕੌਮ ਦੇ ਪ੍ਰਤੀ ਇੱਕ ਦਰਦ ਦਿਖਾਇਆ। ਉਹਨਾਂ ਇਹ ਕਿਹਾ ਕਿ ਸਾਨੂੰ ਉਹਨਾਂ ਦੀ ਸ਼ਹੀਦੀ ਨੂੰ ਨਮਨ ਕਰਨਾ ਚਾਹੀਦਾ ਹੈ, ਜਿੱਥੇ ਕਿਤੇ ਤੁਸੀਂ ਹੋਵੋ ਉੱਥੇ ਖੜੇ ਹੋ ਕੇ ਸ਼ਹੀਦੀ ਨੂੰ ਨਮਨ ਕੀਤਾ ਜਾਵੇ। ਸੋ ਇਸ ਕਰਕੇ ਉਹਨਾਂ ਇਹ ਵੀ ਕਹਿਤਾ ਕਿ ਮਾਤਮੀ ਬਿਗਲ ਮਨਾਇਆ ਜਾਵੇ। ਤਾਂ ਮੈਨੂੰ ਨਹੀਂ ਲੱਗਦਾ ਕਿ ਇਹਦੇ
ਜੀ।